ਰੋਮੀ ਹੁਣ ਵੀ ਇਹਦੇ ਨੇ ਕੈਮਰਿਆਂ ਕੈਮਰੇ ਬੰਦ ਆ।
ਕਹਿੰਦੇ ਆ।
ਆ।
ਕੱਲ ਮੈਂ ਸੋਚ
ਲੱਲਾ ਫੋਨ ਛੱਡ ਦੇਵੇ।
ਆ ਹੈਪੀ ਆਂਦੀ ਆਂਦੀ ਮੈਂ ਵੇਖਣ ਡਈ ਮੰਮੀ ਸੋਚ ਕੰਮ ਕਰੀ, ਦੁੱਧ ਧਰਿਆ ਸੀ ਤੱਤਾ ਤੇ ਮੈਂ ਭਾਂਡੇ ਮਾਂਜਣ ਡਈ।
ਹੂੰ ਹੂੰ ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਮੈਂ ਤੇ ਮੇਰੇ ਬੱਚੇ ਆਪਾਂ ਮੰਮੀ ਘਰ ਆਏ ਸੀ ਤੇ ਜਿਹੜਾ ਵਾ ਗੰਨੂ ਨਾ ਅਜੇ ਨਾ ਇਹਨੂੰ ਕੋਲਡ ਜਿਹਾ ਹੋਇਆ ਬਹੁਤ, ਹਲੇ ਅਜੇ ਠੀਕ ਨਹੀਂ ਹੋਇਆ। ਹਲਾ ਜਿੱਦ ਜੀ ਬੜੀ ਕਰਦਾ ਵਾ ਤੇ ਮੈਂ ਕਿਹਾ ਨਾ ਦਵਾਈ ਦੇ ਦੇਣੀ, ਦਵਾਈ ਮੈਂ ਸਕਿਪ ਨਹੀਂ ਕਰਦੀ ਹੈਗੀ। ਤੇ ਥੋੜਾ ਜਿਹਾ ਨਾ ਕੋਸਾ ਪਾਣੀ ਕਰ ਲੈਂਦੀ, ਕੋਸੇ ਪਾਣੀ ਨਾਲ ਦਿੰਨੀ ਆ ਦਵਾਈ। ਕੋਸਾ ਕੋਸਾ ਜਿਹਾ ਨਾ ਪਾਣੀ ਨਾਲ ਦਵਾਈ ਦੇ ਦੇ ਦਿੰਨੀ ਮੈਨੂੰ। ਤੇ ਮੰਮੀ ਡੈਡੀ ਹੈ ਨੀ ਗੇ ਘਰ, ਉਹ ਗਏ ਕਿਤੇ, ਬਹੁਤ ਜ਼ਰੂਰੀ ਕੰਮ ਸੀ, ਤਦ ਕਰਕੇ ਉਹਨਾਂ ਨੇ ਕੋਈ ਫਾਰਮ ਜਿਹੇ ਜਮ੍ਹਾਂ ਕਰਵਾਉਣੇ ਸੀ ਤੇ ਆ ਜਾਣਾ ਹੁਣੇ, ਤੇ ਗਏ ਆ ਇੱਥੇ ਹੀ ਲੋਕਲ ਕਿਤੇ। ਤੇ ਮੈਂ ਕਿਹਾ ਚਲੋ ਜਾਓ, ਮੈਂ ਘਰੇ ਹੀ ਆ ਹਨਾ। ਤੇ ਮੈਂ ਉਹਨੇ ਚਿਰ ਨਾ ਬੱਚਿਆਂ ਨੂੰ ਕਰ ਲੈਂਦੀ, ਨਵਾ ਧਵਾ ਲੈਂਦੀ ਆ, ਗੰਨੂ ਨੂੰ ਦਵਾਈ ਦੇ ਦਿੰਦੀ ਆ। ਤੇ ਅੱਜ ਨੀਮੋਲਾਈਜ਼ਰ ਨਹੀਂ ਹੋਇਆ, ਕੱਲ੍ਹ ਮੈਂ ਦੋ ਵਾਰੀ ਕਰਤਾ ਸੀ, ਉਹਦੇ ਨਾਲ ਨਾ ਫਰਕ ਪੈ ਗਿਆ। ਜੇ ਬੱਚਿਆਂ ਨੂੰ ਕੋਲਡ ਵਾ ਨਾ ਤੇ ਮੈਨੂੰ ਮੈਨੂੰ ਇਹ ਲੱਗਦਾ ਕਿ ਗੰਨੂ ਨੂੰ ਨਾ ਉਹਦੇ ਨਾਲ ਜਿੱਦਾਂ ਨੀਮੋਲਾਈਜ਼ਰ ਕਰਦੀ ਨਾ ਤੇ ਸਟੀਮ ਵਗੈਰਾ ਦਿੰਦੀ, ਉਹਦੇ ਨਾਲ ਜ਼ਿਆਦਾ ਫਰਕ ਪੈਂਦਾ ਵਾ ਦਵਾਈ ਦੇ ਨਾਲੋਂ, ਕਿਉਂਕਿ ਦਵਾਈ ਨੂੰ ਅੱਜ ਮੇਰੇ ਖਿਆਲ ਹਫ਼ਤੇ ਤੋਂ ਜ਼ਿਆਦਾ ਹੀ ਹੋ ਗਿਆ ਹੋਣਾ ਤੇ ਦਵਾਈ ਨਾਲ ਇੰਨਾ ਫਰਕ ਨਹੀਂ ਲੱਗਣ ਡਿਆ ਹੈਗਾ, ਕਿਉਂਕਿ ਅਜੇ ਵੀ ਨਾ ਉਹਨੂੰ ਨੱਕ ਰਾਹੀਂ ਰੇਸ਼ਾ ਆਉਂਦਾ, ਅਜੇ ਵੀ ਬਲਗਮ ਜਿਹੀ ਆਉਂਦੀ ਆ। ਮੈਂ ਪਹਿਲਾਂ ਦਵਾਈ ਦੇ ਲਾਂ ਉਹਨੂੰ।
ਲਓ ਜੀ, ਇੱਥੇ ਗੰਨੂ ਨੂੰ ਦਵਾਈ ਦੇ ਦਿੰਨੇ ਆ। ਤੇ ਨਾ ਦਵਾਈ ਬੱਚੇ ਦਾ ਖਾਣ ਨੂੰ ਦਿਲ ਨਹੀਂ ਕਰਦਾ ਡੇਲੀ ਡੇਲੀ, ਵੇਖੋ ਹੁੰਦੀ ਤੇ ਹਨਾ ਕੌੜੀ ਆ ਤੇ ਛੋਟਾ ਜਿਹਾ ਹੈਗਾ ਵਾ ਜੇ ਹਨਾ, ਛੋਟੇ ਜਿਹੇ ਨੂੰ ਦਵਾਈ ਜਿਹੜੀ ਉਹ ਦੇਣੀ ਪੈਂਦੀ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ। ਤੇ ਮੇਰਾ ਆਪਣਾ ਦਿਲ ਨਹੀਂ ਕਰਦਾ ਦੇਣ ਨੂੰ ਹੈਗਾ ਤੇ ਉਹਦਾ ਵੀ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਬਲਗਮ ਦੀ ਵਜ੍ਹਾ ਨਾਲ ਨਾ ਨਾ ਦੁੱਧ ਪੀਤਾ ਜਾਂਦਾ ਉਹਦੇ ਕੋਲ, ਨਾ ਕੁਛ ਖਾਧਾ ਜਾਂਦਾ ਚੰਗੀ ਤਰ੍ਹਾਂ, ਤੇ ਉੱਥੋਂ ਜਿਹਾ ਟਾਈਪ ਨਾ ਇੱਦਾਂ ਲੱਗ ਜਾਂਦਾ ਵਾ ਜਿੱਦਾਂ ਨਾ ਰੇਸ਼ਾ ਜਿਹਾ ਹੋਇਆ ਵਾ, ਉਹ ਚੀਜ਼ ਵਾ। ਮੈਂ ਆਪਣਾ ਵੀ ਬੜਾ ਪਰਹੇਜ਼ ਕਰਦੀ ਹੁਣ, ਖੱਟੀ ਚ ਤਲੀ ਚੀਜ਼ ਦਾ ਬਹੁਤ ਪਰਹੇਜ਼ ਕਰਦੀ ਹਾਂ। ਤੇ ਮੈਂ ਕਿਹਾ ਚੱਲ ਬੱਚੇ ਨੂੰ ਆਰਾਮ ਆ ਜੇ, ਹੋਰ ਕੀ ਚਾਹੀਦਾ। ਮੈਂ ਦਹੀਂ ਵਗੈਰਾ ਸਭ ਕੁਝ ਕੁਛ ਵੀ ਨਹੀਂ ਖਾਂਦੀ ਹੈਗੀ। ਤੇ ਮੈਂ ਕਿਹਾ ਚੱਲ ਇਹਨੂੰ ਰਮਾਨ ਆ ਜੇ ਹਨਾ, ਦਵਾਈ ਡੇਲੀ ਡੇਲੀ ਨਹੀਂ ਦਿੱਤੀ ਜਾਂਦੀ ਬੱਚੇ ਨੂੰ ਨਾ, ਬੜਾ ਮਨ ਨੂੰ ਹੋਰ ਤਰ੍ਹਾਂ ਹੁੰਦਾ ਵਾ।
ਤੇ ਮੈਂ ਇੱਥੇ ਨਾ ਫਿਰ ਗੰਨੂ ਨੂੰ ਮਾਲਿਸ਼ ਵਗੈਰਾ ਕੀਤੀ, ਨਵਾਇਆ ਉਹਨੂੰ ਤੇ ਦੂਜੇ ਨੂੰ ਵੀ ਨਵਾਇਆ ਤੇ ਉਹਨਾਂ ਦੇ ਕੱਪੜੇ ਜਿਹੜੇ ਸੀ ਧੋਤੇ ਸੀ, ਮੰਮੀ ਹੈ ਨਹੀਂ ਸੀ ਘਰ। ਮੈਂ ਕਿਹਾ ਚੱਲ ਨਾ ਹੁਣ ਧੋ ਦਿੰਦੀ ਹਾਂ। ਤੇ ਧੋ ਕੇ ਜਿਹੜਾ ਮਸ਼ੀਨ ਤੇ ਇੱਥੇ ਲੱਗੀ ਰਹਿੰਦੀ ਇਹਨਾਂ ਦੇ, ਜੋ ਵੀ ਕੱਪੜਾ ਹੁੰਦਾ ਹਨਾ ਸੁਕਾ ਕੇ ਤੇ ਪਾ ਦਿੰਦੇ, ਤੇ ਇੱਥੇ ਰੈਕ ਤੇ ਜਿਹੜਾ ਉਹ ਪਾ ਦੇਣਾ ਵਾ। ਤੇ ਮੈਂ ਪਾ ਤੇ ਸੀ ਰੈਕ ਤੇ, ਤੇ ਐਨ ਜਿਹੜੇ ਉਹ ਸੁੱਕ ਗਏ ਸੀ ਸ਼ਾਮਾਂ ਤੱਕ।
ਇਹ ਡੈਡੀ ਹੁਣਾਂ ਬੂਟਾ ਜਿਹਾ ਲਿਆਂਦਾ, ਮੈਨੂੰ ਲੱਗਦਾ ਜਾਮਨੂ ਦਾ ਵਾ। ਹਾਂ, ਜਾਮਨੂ ਦਾ ਦਰਖਤ ਵਾ ਇਹ। ਲਾਉਣਾ ਸੀ ਇਹਨਾਂ ਨੇ, ਲਾਇਆ ਨਹੀਂ ਅਜੇ। ਤੇ ਮੈਂ ਬੱਚਿਆਂ ਦੇ ਕੱਪੜੇ ਧੋ ਲਏ, ਮੰਮੀ ਨੇ ਵੈਸੇ ਧੋ ਦੇਣੇ ਸੀ ਪਰ ਆਣ ਕੇ ਧੋਣੇ ਸੀ, ਮੈਂ ਪਤਾ ਨਹੀਂ ਸੁੱਕਦੇ ਕਿ ਨਹੀਂ ਹਨਾ। ਤੇ ਮੈਂ ਮੈਨੂੰ ਇਹ ਹੁੰਦਾ ਕਿ ਜਿਹੜੇ ਕੱਪੜੇ ਮੈਂ ਧੋਵਾਂ ਸੁੱਕ ਜਾਣ ਤੇ ਮੈਂ ਲੈ ਜਾਵਾਂ ਨਾ, ਇੱਥੇ ਪਾ ਦਿੰਦੀ ਹਾਂ, ਸੁੱਕ ਜਾਣੇ ਆ ਹਨਾ ਧੁੱਪੇ। ਮੈਂ ਹੁਣ ਛੱਤ ਤੇ ਨਹੀਂ ਮੈਂ ਜਾਣਾ ਹੈਗਾ, ਇੱਥੇ ਪਾ ਦਿੰਦੀ ਹੁਣ ਮੈਂ। ਤੇ ਚਲੋ ਜੀ, ਸਿਰ ਧੋਣਾ ਸੀ, ਮੈਂ ਕਿਹਾ ਚੱਲ ਹੁਣ ਸਿਰ ਧੋ ਲੈਂਦੀ ਹਾਂ ਨਾ, ਤੇ ਪਿਆ ਵਾ ਵਾ ਨਾ ਸਾਬਣ ਸੁਬਣ ਜਿਹਾ ਛਿੱਟੇ ਪੈ ਜਾਂਦੇ ਆ, ਸਿਰ ਧੋ ਲਾਂ ਮੈਂ। ਫਿਰ ਮੈਂ ਹੁਣ ਗੰਨੂ ਨੂੰ ਸਵਾਇਆ ਵਾ ਤੇ ਨਮਿਸ਼ ਨੇ ਨਹਾ ਲਿਆ ਵਾ। ਤੇ ਬਸ ਜੀ, ਰੂਟੀਨ ਉਹੋ ਹੀ ਰਹਿੰਦੀ ਹੈ, ਜਿੱਥੇ ਮਰਜ਼ੀ ਚੱਲ ਜਾਓ, ਭਾਵੇਂ ਪੇਕਿਆਂ ਘਰ ਚੱਲ ਜਾਓ, ਭਾਵੇਂ ਸਹੁਰਿਆਂ ਘਰ ਚੱਲ ਜਾਓ ਨਾ, ਰੂਟੀਨ ਆਪਣੀ ਉਹੀ ਰਹਿੰਦੀ ਆ। ਜੋ ਕੁਛ ਕਰਨਾ ਨਾ ਬੱਚਿਆਂ ਨੂੰ ਤੇ ਆਪ ਹੀ ਵੇਖਣਾ ਪੈਣਾ ਹੁਣ, ਜਿੱਥੇ ਜਾਣਾ ਉਹਨਾਂ ਨੇ ਤੇ ਵੇਖਣਾ ਨਹੀਂ ਹੈ ਨਾ, ਤੇ ਆਪ ਹੀ ਵੇਖਣਾ ਪੈਂਦਾ ਬੱਚਿਆਂ ਵੱਲ ਵੀ, ਕੀ ਖਵਾਉਣਾ ਕੀ ਪਿਆਉਣਾ ਹਨਾ। ਮੈਂ ਤੇ ਜਿੱਥੇ ਜਾਂਦੀ ਆਪ ਹੀ ਮਤਲਬ ਹਨਾ ਕਰਦੀ ਬੱਚਿਆਂ ਨੂੰ ਕੀ ਖਵਾਉਣਾ ਪਿਆਉਣਾ। ਤੇ ਬਸ ਜੀ, ਆਉਣ ਵਾਲੇ ਮੰਮੀ ਹੁਣੀ ਬਸ, ਤੇ ਮੈਂ ਕਿਹਾ ਚਲੋ ਜੇ ਸਿਰ ਧੋ ਲੈਂਦੀ, ਫਿਰ ਮੈਂ ਵੇਖਦੀ ਹਾਂ ਬਾਅਦ ਚੋਂ, ਤੇ ਆਉਣ ਵਾਲੇ ਉਹਨਾਂ ਚਿਰ। ਤੇ ਚਲੋ ਜੀ, ਮੈਂ ਤੇ ਨਮਿਸ਼ ਵੀਡੀਓ ਬਣਾਉਂਦੇ ਪਏ ਸ਼ਾਰਟ, ਮੈਂ ਕਿਹਾ ਚੱਲ ਸੁੱਤਾ ਵਾ ਤੇ ਉਹਦੇ ਨਾਲ ਸੁੱਤੇ ਸੁੱਤੇ ਸ਼ਾਰਟ ਬਣਾ ਲੈਂਦੀ ਹਾਂ ਨਾ। ਸ਼ਾਰਟ ਇੰਸਟਾਗ੍ਰਾਮ ਤੇ ਬਣਾਇਆ ਇੱਕ ਅੱਧਾ। ਤੇ ਸਿਰ ਸਿਰ ਦਰਦ ਪਤਾ ਨਹੀਂ ਕਿਉਂ ਹੁੰਦੀ ਰਹਿੰਦੀ ਹੁੰਦੀ ਰਹਿੰਦੀ ਆ। ਤੇ ਦਿਨੇ ਤੇ ਪੂਰੀ ਦਿਨੇ ਨੀਂਦ ਹੀ ਨਹੀਂ ਆਉਂਦੀ ਹੈਗੀ, ਭਾਵੇਂ ਬੱਚਾ ਸੋ ਵੀ ਜਾਂਦਾ ਨਾ, ਮੈਨੂੰ ਇਹ ਹੁੰਦਾ ਕਿ ਕੋਈ ਨਾ ਕੋਈ ਕੰਮ ਨਿਕਲ ਜਾਵੇ, ਕੋਈ ਨਾ ਕੋਈ ਕੰਮ ਕਰ ਲਾਂ ਮੈਂ ਹਨਾ, ਤੇ ਸੌਣ ਵੱਲ ਧਿਆਨ ਹੀ ਨਹੀਂ ਹੁੰਦਾ ਹੈਗਾ। ਚਲੋ ਜੀ, ਮੈਂ ਸਿਰ ਧੋ ਲੈਂਦੀ ਪਹਿਲਾਂ, ਤੇ ਹੈਗਾ ਅੱਜ ਬੁੱਧਵਾਰ, ਮੈਂ ਕਿਹਾ ਚੱਲ ਸਿਰ ਧੋ ਲੈਂਦੇ ਹਾਂ। ਲਓ ਜੀ, ਸਿਰ ਤੇ ਮੈਂ ਧੋ ਲਿਆ ਵਾ ਤੇ ਇੱਧਰ ਰੱਖੇ ਆ ਨਮਕੀਨ ਵਾਲੇ ਚਾਵਲ। ਤੇ ਮੈਂ ਨਾ ਫਰੂਟ ਕੱਟ ਕੇ, ਮੈਂ ਕਿਹਾ ਹਨਾ ਓਨੇ ਚਿਰ ਬੱਚਿਆਂ ਨੂੰ ਜਿਹੜਾ ਫਰੂਟ ਕੱਟ ਕੇ ਦਿੰਨੀ ਆ, ਖਾ ਲੈਣਗੇ। ਉੱਦਾਂ ਕਹਿੰਦੇ ਹੁੰਦੇ ਕਿ ਛਿਲਕੇ ਨਹੀਂ ਲਾਹ ਕੇ ਖਾਣਾ ਚਾਹੀਦਾ ਹਨਾ, ਪਰ ਬੱਚੇ ਨਾ ਤੇ ਫਿਰ ਉਹ ਛਿਲਕੇ ਲਾਹ ਕੇ ਖਾਂਦੇ ਆ। ਗੰਨੂ ਦੇ ਤੇ ਮੈਨੂੰ ਇਹ ਹੁੰਦਾ ਕਿ ਗਲੇ 'ਚ ਅੜ ਨਾ ਜਾਵੇ ਹਨਾ, ਛਿਲਕਾ ਨਾ ਚੱਲ ਜੇ, ਤਦ ਕਰਕੇ ਨਾ ਛਿੱਲ ਕੇ ਦੇਣਾ ਪੈਂਦਾ ਛਿਲਕਾ ਲਾਹ ਕੇ। ਮੈਂ ਕਿਹਾ ਜਿੰਨ ਚਿਰ ਚਾਵਲ ਬਣਦੇ ਨਾ ਓਨਾ ਚਿਰ ਫਿਰ ਨਾ ਖਾ ਲੈਣਗੇ ਫਰੂਟ। ਕੋਈ ਨਾ ਕੋਈ ਫਰੂਟ ਜਿਹੜੇ ਉਹ ਬੱਚਿਆਂ ਨੂੰ ਹਨਾ ਦੇਣਾ ਹੀ ਚਾਹੀਦਾ। ਗੰਨੂ ਮੇਰਾ ਠੀਕ ਨਹੀਂ ਆ ਤੇ ਉਹ ਨਾ ਖਾਂਦਾ ਨਹੀਂ ਆ।
ਮੰਮੀ ਅਜੇ ਆਏ ਨਹੀਂ ਹੈਗੇ, ਪਤਾ ਨਹੀਂ ਹਾਂ ਦੇਰ ਲੱਗ ਗਈ ਉਹਨਾਂ ਨੂੰ। ਗੰਨੂ ਨੀਂਦ ਲਈ ਮਾੜੀ ਜੀ, ਬਸ ਨਾ ਮੈਂ ਦਵਾਈ ਦਿੱਤੀ ਤੇ ਸੋ ਗਿਆ ਉਹ, ਥੋੜਾ ਜਿਹਾ ਸੁੱਤਾ ਵਾ। ਵੈਸੇ ਵੀ ਨਾ ਸੋ ਥੋੜਾ ਹੀ ਸੌਂਦਾ ਵਾ, ਇੰਨਾ ਜ਼ਿਆਦਾ ਸੌਂਦਾ ਨਹੀਂ ਹੈਗਾ। ਹੁਣ ਜਿਉਂ ਜਿਉਂ ਬੱਚੇ ਨਾ ਵੱਡੇ ਹੁੰਦੇ ਆ, ਐ ਨੀਂਦ ਹੀ ਘਟਦੀ ਜਾਂਦੀ ਆ। ਉਹਨੂੰ ਬਿਠਾ ਕੇ ਆਈ ਹੁਣ, ਮੈਂ ਕਿਹਾ ਮੈਂ ਫਰੂਟ ਕੱਟ ਕੇ ਲਿਆ ਕੇ ਦਿੰਨੀ ਤੁਹਾਨੂੰ। ਹਾਂ ਵੇਖੋ ਚਾਵਲ ਬਣਦੇ ਪਏ ਆ, ਤੇ ਬੱਚਿਆਂ ਕਰਕੇ ਨਾ ਦੇਸੀ ਘਿਓ ਦਾ ਤੜਕਾ ਲਾਇਆ ਮੈਂ। ਮੈਂ ਕਿਹਾ ਚੱਲ ਨਾ ਇਹ ਬਣਦੇ, ਇਹਨੂੰ ਸਿਮ ਤੇ ਰੱਖਦੀ ਉਹਨਾਂ ਚਿਰ। ਤੇ ਫਰੂਟ ਕੱਟ ਲਿਆ, ਬੱਚੇ ਖਾ ਲੈਂਦੇ ਆਪੇ ਫਰੂਟ। ਇੱਧਰ ਬਿਠਾਏ ਆ ਗੰਨੂ ਅੱਗੇ ਬਾਰਡਰ ਕੀਤਾ, ਵੇਖੋ ਪੂਰਾ ਪੂਰਾ ਬਾਰਡਰ ਬਣਾਇਆ ਇਹਦਾ। ਲੈ ਨਮਿਸ਼ ਆ ਲਓ ਖਾਓ, ਇੱਕ ਪੀਸ ਗੰਨੂ ਫੜਾ ਦਿਓ।
ਲਓ ਜੀ, ਇੱਥੇ ਬੱਚਿਆਂ ਨੂੰ ਫਰੂਟ ਦੇ ਦੇਣੀ। ਇੱਥੇ ਮੈਂ ਵੋਇਸ ਤੇ ਆਪਣੀ ਲਈ, ਬਟ ਇੱਥੇ ਨਾ ਵੋਇਸ ਆਈ ਨਹੀਂ, ਪਤਾ ਨਹੀਂ ਕੀ ਪ੍ਰੋਬਲਮ ਹੋ ਗਈ, ਇਸ ਕਰਕੇ ਮੈਨੂੰ ਵੋਇਸ ਓਵਰ ਕਰਨੀ ਪਈ। ਨਮਿਸ਼ ਕੁਝ ਖਾਂਦਾ ਹੀ ਨਹੀਂ, ਇਹਦੇ ਮੂੰਹ 'ਚ ਪਾਉਣਾ ਪੈਂਦਾ ਫੇਰ ਖਾਂਦਾ, ਰੋਟੀ ਬਿਲਕੁਲ ਨਹੀਂ ਖਾਂਦਾ ਹੈਗਾ। ਜੇ ਮੈਂ ਬਹੁਤ ਜ਼ੋਰ ਲਾਉਂਗੀ, ਬਹੁਤ ਮਿੰਨਤਾਂ ਕਰਨੀਆਂ ਪੈਂਦੀਆਂ, ਫਿਰ ਰੋਟੀ ਖਾਂਦਾ ਵਾ। ਤੇ ਹੋਰ ਚੀਜ਼ਾਂ ਜੋ ਮਰਜ਼ੀ ਦੇਈ ਜਾਓ, ਬਸ ਰੋਟੀ ਨਹੀਂ ਖਾਂਦਾ। ਜਿਹਨੇ ਫਾਇਦਾ ਕਰਨਾ ਹੈ ਨਾ ਰੋਟੀ, ਜਿਹੜੇ ਘਰ ਦੀਆਂ ਚੀਜ਼ਾਂ ਵਾ ਉਹ ਤੇ ਫਾਇਦਾ ਕਰਦੀਆਂ ਵਾ, ਜਿਹੜੇ ਸਟਰੀਟ ਫੂਡ ਵਗੈਰਾ ਉਹ ਤੇ ਨਹੀਂ ਫਾਇਦਾ ਕਰਦੇ ਨਾ, ਉਹ ਸਿਹਤ ਨੂੰ ਖਰਾਬ ਕਰਦੇ। ਬੱਚਿਆਂ ਨੂੰ ਅਜੇ ਪਤਾ ਨਹੀਂ ਲੱਗਦਾ ਹੈਗਾ, ਗਾਂਹ ਹੋ ਕੇ ਫਿਰ ਉਹ ਨਾ ਬੱਚੇ ਪਛਤਾਉਂਦੇ ਆ। ਫਿਰ ਜਿੱਦਾਂ ਹੀ ਆਪਾਂ ਚਲੋ ਸਾਡੇ ਟਾਈਮ 'ਤੇ ਇਹ ਚੀਜ਼ਾਂ ਨਹੀਂ ਹੈਗੀਆਂ ਹੈ ਨਾ, ਉਦੋਂ ਸਾਨੂੰ ਲਾਲਚ ਨਹੀਂ ਹੁੰਦਾ। ਇੱਥੇ ਬੱਚਿਆਂ ਨੂੰ ਕੁਛ ਨਾ ਕੁਛ ਖਵਾ ਲੈਂਦੀ ਹਾਂ। ਤੇ ਮੈਂ ਚੋ ਚਾਵਲ ਬਣਾਏ ਸੀ ਤੇ ਮੈਂ ਕਿਹਾ ਚੱਲ ਨਾ ਗੰਨੂ ਨੂੰ ਨਾਲ ਹੀ ਆਪਣੇ ਖਵਾ ਦਿੰਦੀ ਹਾਂ। ਨਹਾ ਧੋ ਕੇ ਮੈਂ ਫ੍ਰੀ ਹੋ ਗਈ ਸੀ। ਤੇ ਨਮਿਸ਼ ਜਿਹੜਾ ਉਹ ਚਾਵਲ ਬਹੁਤ ਘੱਟ ਖਾਂਦਾ, ਬਹੁਤ ਹੀ ਰੀਅਲ ਆ, ਜੇ ਚੌਲ ਖਾਵੇ ਤੇ ਨਹੀਂ ਤੇ ਨਹੀਂ ਖਾਂਦਾ ਹੀ ਨਹੀਂ ਆ। ਤੇ ਮੈਂ ਕਿਹਾ ਚੱਲ ਤੈਨੂੰ ਮੈਂ ਫੁਲਕਾ ਬਾਅਦ ਚੋਂ ਲਾ ਦਿੰਦੀ ਹਾਂ ਤੇ ਪਰੌਂਠੀ ਲਾ ਦਿੰਦੀ ਹਾਂ ਤੇ ਉਹ ਤੂੰ ਖਾ ਲਈ, ਮੈਂ ਪਹਿਲਾਂ ਇਹਨੂੰ ਖਵਾ ਲਾਂ ਤੇ ਆਪ ਖਾ ਲਾਂ, ਕਿਉਂਕਿ ਟਾਈਮ ਕਿੰਨਾ ਹੀ ਜ਼ਿਆਦਾ ਹੋ ਗਿਆ ਸੀ, ਐਵੇਂ ਘਬਰਾਹਟ ਜਿਹੀ ਹੋਣ ਡਈ ਸੀ।
ਲਓ ਜੀ ਆਪਾਂ ਆ ਗਏ ਸੀ ਘਰ, ਸਾਢੇ ਛੇ ਪੌਣੇ ਸੱਤ ਵਜੇ ਆਪਾਂ ਘਰ ਆ ਗਏ। ਤੇ ਬਸ ਆਣ ਕੇ ਜਿਹੜਾ ਉਹ ਰੋਟੀ ਪਾਣੀ, ਰੋਟੀ ਤਾਂ ਆਪਾਂ ਖਾ ਕੇ ਆਏ ਸੀ, ਬਸ ਦੁੱਧ ਵਗੈਰਾ ਸਾਂਭਿਆ ਵਾ, ਖੱਟਾ ਵਗੈਰਾ ਲਗਾਇਆ ਵਾ। ਹਨੇਰਾ ਕਾਫੀ ਜ਼ਿਆਦਾ ਔਰ ਨਾ ਟਾਈਮ ਤੋਂ ਪਹਿਲਾਂ ਹਨੇਰਾ ਹੋ ਜਾਂਦਾ ਹੁਣ, ਵੇਖੋ ਹੁਣ ਜ਼ਿਆਦਾ ਹਨੇਰਾ ਹੋ ਜਾਂਦਾ, ਝੱਟ ਹੀ ਹਨੇਰਾ ਹੋ ਜਾਂਦਾ ਹੁਣ ਨਾ। ਤੇ ਆਪਾਂ ਆ ਗਏ ਸੀ, ਹੁਣ ਮੈਂ ਲੱਗੀ ਆ ਕੱਪੜੇ ਪ੍ਰੈਸ ਕਰਨ, ਕੱਪੜੇ ਪਏ ਆ, ਮੈਂ ਕਿਹਾ ਚੱਲ ਹੁਣ ਹੁਣ ਪ੍ਰੈਸ ਕਰ ਲਈ, ਗੰਨੂ ਖੇਲਦਾ ਪਿਆ ਵਾ। ਤੇ ਮੈਂ ਕਿਹਾ ਵਲੌਗ ਦਾ ਚਲੋ ਐਂਡ ਕਰ ਲੈਂਦੇ ਘਰ ਆਣ ਕੇ। ਤੇ ਇਹ ਸੀ ਜੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ।
ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।